ਸਿੱਖ ਪੰਥ ਵਿੱਚ ਜੰਮਿਆ, ਚੜਿਆ ਪੂਰ ਪ੍ਰਵਾਨ, ਮੱਥੇ ਤੇ ਚਿਪਕਾ ਲਿਆ ਉਹਨੇ ਸੰਤਗਿਰੀ ਦਾ ਮਾਣ। ਨਕਲੀ ਸੰਤ ਸੀ ਬਣ ਗਿਆ ਅਕਾਲੀ ਦਲ ਪ੍ਰਧਾਨ, ਫਿਰ ਅਸਲ ਸੰਤ ਵੱਲ ਲੱਗਿਆ ਉਹ ਆਪਣੇ ਤੀਰ ਚਲਾਣ। ਪਰ ਪੇਸ਼ ਨਾ ਜਾਂਦੀ ਵੇਖ ਕੇ ਉਹਦਾ ਟੁੱਟ ਗਿਆ ਸਭ ਮਾਣ। ਫਿਰ ਘੱਲੂਘਾਰੇ ਵਰਤ ਗਏ ਸੀ, ਮੱਚ ਗਿਆ ਘਮਸਾਨ। ਫਿਰ ਵੈਰੀ ਦੇ ਵੱਲ ਹੋ ਗਿਆ ਉਹਦੇ ਅੰਦਰ ਦਾ ਸ਼ੈਤਾਨ, ਉਹਨਾਂ ਲਾਸ਼ਾਂ ਉੱਤੇ ਢਾਹ ਲਈ ਸੀ ਆਪਣੀ ਕੁਰਸੀ ਆਣ। ਉਹ ਬਿਲਲਾਂਦੀ ਕੌਮ ਨੂੰ ਛੱਡ ਕੇ ਕੀਤਾ ਦਿੱਲੀ ਵੱਲ ਮੁਹਾਨ। ਸਾਰੀ ਧਰਤ ਪੰਜਾਬ ਦੀ ਹੋਈ ਜਦ ਸੀ ਲਹੂ ਲੁਹਾਨ। ਉਹਨਾਂ ਰਤਾ ਪਰਵਾਹ ਨਾ ਰਹਿ ਗਈ, ਉਹ ਤੁਰਿਆ ਕੁਫਰ ਕਮਾਨ। ਉਹਨੇ ਵੈਰੀ ਨਾਲ ਮਿਲਾ ਲਏ ਜਦ ਖੂਨੀ ਪੰਜੇ ਆਣ। ਫਿਰ ਵੀਹ ਅਗਸਤ ਨੂੰ ਸ਼ੇਰਪੁਰ ਪਿੰਡ ਪਹੁੰਚੇ ਸਿੰਘ ਸੁਜਾਨ। ਉਹਨਾਂ ਲੌਂਗੋਵਾਲ ਗਦਾਰ ਤੇ ਚੱਪ ਦਿੱਤੀਆਂ ਤੁਪਕਾਂ ਤਾਣ। ਉਹਨਾਂ ਲੌਂਗੋਵਾਲ ਗਦਾਰ ਤੇ ਚੱਪ ਦਿੱਤੀਆਂ ਤੁਪਕਾਂ ਤਾਣ।